ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਜਿਹੜਾ ਕੱਲ ਜੰਮੂ ਕਸ਼ਮੀਰ 'ਚ ਪਹਿਲਗਾਮ ਵਿਖੇ ਇੱਕ ਅਟੈਕ ਹੋਇਆ, ਜਿਹਦੇ 'ਚ ਲਗਭਗ 30 ਦੇ ਕਰੀਬ ਬੇਗੁਨਾਹ ਜਾਨਾਂ ਗਈਆਂ ਨੇ, ਉਹਦੇ ਤੇ ਮੈਂ ਦੁੱਖ ਵਿਅਕਤ ਕਰਦਾ ਵਾਂ, ਅਫਸੋਸ ਵਿਅਕਤ ਕਰਦਾ ਔਰ ਮੈਂ ਸਮਝਦਾ ਕਿ ਇਹਦਾ ਕੋਈ ਰਾਜਸੀ ਸੋਲੂਸ਼ਨ ਸਰਕਾਰਾਂ ਨੂੰ ਕੱਢਣਾ ਚਾਹੀਦਾ ਵਾ, ਕਿਉਂਕਿ ਬਹੁਤ ਅਰਸੇ ਤੋਂ ਕਸ਼ਮੀਰ ਵੈਲੀ ਦੇ ਵਿੱਚ ਇਹ ਹਾਲਾਤ ਖਰਾਬ ਨੇ ਔਰ ਬੇਗੁਨਾਹ ਲੋਕ ਇਹਦੇ ਸ਼ਿਕਾਰ ਹੋ ਰਹੇ ਨੇ। ਸ਼ਾਇਦ ਬੰਦੂਕ ਤੇ ਗੋਲੀ ਇਹਦਾ ਹੱਲ ਨਹੀਂਗਾ, ਇਹਦਾ ਬੈਠ ਕੇ ਕਿਸੇ ਤਰੀਕੇ ਨਾਲ ਪੋਲੀਟੀਕਲ ਸੋਲੂਸ਼ਨ ਕੱਢਣਾ ਬਹੁਤ ਲਾਜ਼ਮੀ ਹੈ। ਇਸ ਤੋਂ ਇਲਾਵਾ ਦੋਸਤੋ, ਜਿਹੜਾ ਪੰਜਾਬ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਇੱਕ ਤਾਂ ਬਹੁਤ ਅੱਗ ਨੇ ਕਣਕ ਦੀ ਫਸਲ ਤਬਾਹ ਕੀਤੀ ਹੈ। ਮੇਰੇ ਆਪਣੇ ਕਨਸਟੀਟੂਐਂਸੀ ਵਿੱਚ ਤਲਵਾੜਾ ਪਿੰਡ ਹੈ ਭੁਲੱਥ 'ਚ ਔਰ ਰਾਏਪੁਰ ਅਰਾਈਆਂ ਦਾ ਮੰਡ, ਲੇਕਿਨ ਉਸ ਤੋਂ ਵੀ ਜ਼ਿਆਦਾ ਜਿਹੜੀ ਖਰਾਬਾ ਹੋਇਆ ਵਾ ਉਹ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਜੈਤੋ ਹਲਕੇ ਦੇ ਵਿੱਚ ਕੋਟਕਪੂਰਾ ਇਲਾਕਾ ਜਿਹੜਾ ਇਸ ਅਖੌਤੀ ਸਪੀਕਰ ਦਾ ਹੈ ਔਰ ਨਾਲ ਜ਼ੀਰਾ ਹਲਕੇ ਦੇ ਵਿੱਚ ਔਰ ਕੁਝ ਹਲਕੇ, ਕੁਝ ਇਲਾਕੇ ਬਠਿੰਡਾ ਜ਼ਿਲ੍ਹੇ ਦੇ ਨੇ ਅਤੇ ਹੋਰ ਪੰਜਾਬ ਦੇ ਵਿੱਚ ਪੂਰੀ ਪੱਕੀ ਹੋਈ ਕਣਕ ਪਾਲੀ ਹੋਈ ਕਿਸਾਨਾਂ ਦੀ, ਜਿਵੇਂ ਆਪਾਂ ਬੱਚੇ ਪਾਲਦੇ ਆ, ਤੇ ਪੂਰਾ ਪੱਕ ਕੇ ਜਦੋਂ ਐਨ ਤਿਆਰ ਹੋ ਗਈ ਵੱਢਣ ਵਾਸਤੇ ਤਾਂ ਅੱਗ ਲੱਗ ਜਾਂਦੀ ਆ। ਕੁਝ ਪੀਐਸਪੀਸੀਐਲ ਦੀਆਂ ਤਾਰਾਂ ਦਾ ਨੈਟਵਰਕ ਖਰਾਬ ਆ, ਕੁਝ ਹੋਰ ਕਾਰਨ ਨੇ ਔਰ ਉਹ ਕਣਕ ਜਿਹੜੀ ਆ ਜਦੋਂ ਅੱਗ ਲੱਗਦੀ ਆ, ਤੁਸੀਂ ਦੇਖਦੇ ਹੋ ਕਿ ਬਿਲਕੁਲ ਐਨ ਕੜਾਕੇ ਦੀ ਪੱਕੀ ਹੋਈ ਜਿਹੜੀ ਕਣਕ ਹੈਗੀ ਆ ਉਹ ਤਹਿਸ ਨਹਿਸ ਹੋ ਜਾਂਦੀ, ਮਤਲਬ 100% ਲਾਸ ਹੋ ਜਾਂਦਾ। ਇਹਦੇ ਨਾਲ ਨਾਲ ਕੁਝ ਬੇਮੌਸਮੀ ਬਾਰਿਸ਼ ਵੀ ਪਈ ਆ ਇੱਧਰ ਸੰਗਰੂਰ, ਭਵਾਨੀਗੜ੍ਹ ਦੇ ਇਲਾਕੇ, ਚੀਫ ਮਿਨਿਸਟਰ ਦੇ ਆਪਣੇ ਜ਼ਿਲ੍ਹੇ 'ਚ ਸਕਰੌਦੀ ਮੰਡੀ ਵਿੱਚ। ਮੇਰੇ ਲਾਲੀ ਸਕਰੌਦੀ ਮੇਰਾ ਇੱਕ ਬੜਾ ਅਜ਼ੀਜ਼ ਮਿੱਤਰ ਹੈ, ਉਸਨੇ ਮੈਨੂੰ ਵੀਡੀਓ ਭੇਜੀ ਕੁਝ ਦਿਨ ਪਹਿਲਾਂ। ਉਹ ਪੂਰੀ ਮਤਲਬ ਮੰਡੀ ਵਿੱਚ ਪਈ ਕਣਕ ਜਿਹੜੀ ਆ ਉਹ ਬੇਤਹਾਸ਼ਾ ਬਾਰਿਸ਼ ਅਤੇ ਕੁਝ ਗੜੇਮਾਰੀ ਵੀ ਹੋਈ ਆ, ਉਹਦੇ ਕਰਕੇ ਕਿਸਾਨਾਂ ਦੀ ਜਿਹੜੀ ਫਸਲ ਆ ਉਹ ਖਰਾਬ ਹੋ ਗਈ। ਆਪਾਂ ਸਾਰੇ ਜਾਣਦੇ ਹਾਂ ਕਿ ਪੰਜਾਬ ਦਾ ਕਿਸਾਨ ਦੇਸ਼ ਦਾ ਤਾਂ ਢਿੱਡ ਪਾਲਦਾ ਵਾ, ਲੇਕਿਨ ਆਪ ਉਹ ਭੁੱਖਾ ਵਾ। 1 ਲੱਖ ਕਰੋੜ ਤੋਂ ਉੱਤੇ ਦਾ ਕਰਜ਼ਈ ਆ ਔਰ ਮਾਲਵੇ ਦੀ ਧਰਤੀ ਤੇ ਬਹੁਤ ਸਾਰੀਆਂ ਕਿਸਾਨ ਆਤਮ ਹੱਤਿਆਵਾਂ ਦੇ ਜਿਹੜੀਆਂ ਖਬਰਾਂ ਆਪਾਂ ਨਿਤ ਦਿਨ ਸੁਣਦੇ ਰਹਿੰਦੇ ਆ। ਇਹਨਾਂ ਹਾਲਾਤਾਂ ਵਿੱਚ ਗਵਰਨਮੈਂਟ ਦੀ ਰਿਸਪੌਂਸਿਬਿਲਿਟੀ ਬਣ ਜਾਂਦੀ, ਸਰਕਾਰ ਦੀ, ਪੰਜਾਬ ਸਰਕਾਰ ਦੀ, ਖਾਸ ਤੌਰ ਤੇ bhagwantmaan ਨੂੰ ਮੈਂ ਬੇਨਤੀ ਕਰੂੰਗਾ ਕਿ ਇਹ ਜਿਹੜਾ ਖਰਾਬਾ ਹੋਇਆ ਵਾ ਇਹਦੀ ਤੁਰੰਤ ਇਮੀਡੀਏਟ ਸਪੈਸ਼ਲ ਗਿਰਦਾਵਰੀ ਵਿਦਇਨ ਅ ਫਿਊ ਡੇਜ਼ ਔਰ ਇਹਨਾਂ ਨੂੰ ਬਣਦਾ ਢੁਕਵਾਂ ਮੁਆਵਜ਼ਾ। ਮਤਲਬ ਹੁਣ ਆਪਾਂ ਸਾਰੇ ਜਾਣਦੇ ਕਿ ਕਣਕ ਦੀ ਫਸਲ ਇੱਕ ਏਕੜ ਦੀ ਲਗਭਗ 70 80 60 70 80 ਹਜ਼ਾਰ ਰੁਪਏ ਦੇ ਕਰੀਬ ਨਿਕਲਦੀ ਹੈ ਤੇ ਜਦੋਂ ਉਹਦੀ 100% ਲਾਸ ਹੋ ਗਿਆ ਤਾਂ ਉਹਨੂੰ ਮੁਆਵਜ਼ਾ ਵੀ 100% ਮਿਲਣਾ ਚਾਹੀਦਾ। kejriwal ਸਾਹਿਬ ਨੇ ਇੱਕ ਵਾਰ ਥੋੜਾ ਜਿਹਾ ਮੁਆਵਜ਼ਾ, ਕਿਉਂਕਿ ਦਿੱਲੀ ਦੇ ਵਿੱਚ ਖੇਤੀ ਦਾ ਏਰੀਆ ਬਹੁਤ ਥੋੜਾ ਵਾ, ਤੇ ਉਹਨਾਂ ਨੇ ਇੱਕ ਕਿਹਾ ਸੀਗਾ ਕਿ ਜੀ ਪੰਜਾਬ ਸਰਕਾਰ ਉਸ ਵਕਤ ਕਾਂਗਰਸ ਦੀ ਸੀਗੀ ਕਿ ਬੜਾ ਮਾੜਾ ਹਾਲਾਤ ਨੇ, ਮੁਆਵਜ਼ਾ ਨਹੀਂ ਦਿੰਦੇ। ਉਸਨੇ ਉੱਥੇ ਮੁਆਵਜ਼ਾ ਕੁਝ ਵਧਾ ਕੇ ਦਿੱਤਾ ਸੀਗਾ। ਚਲੋ ਉਸ ਗੱਲ ਦੀ ਅਸੀਂ ਤਾਰੀਫ ਕਰਦੇ, ਭਾਵੇਂ ਕਿ ਰਕਬਾ ਉੱਥੇ ਬਹੁਤ ਥੋੜਾ ਸੀਗਾ। ਲੇਕਿਨ ਪੰਜਾਬ ਦੇ ਵਿੱਚ ਹੁਣ ਆਮ ਆਦਮੀ ਪਾਰਟੀ ਦੀ, bhagwant maan ਦੀ ਸਰਕਾਰ ਤੇ kejriwal ਨੂੰ ਮੈਂ ਕਹਿਣਾ ਚਾਹੁੰਦਾ ਕਿ ਹੁਣ ਤੁਹਾਡੀ ਪਰਖ ਦੀ ਘੜੀ ਆ ਕਿ ਤੁਸੀਂ ਜੋ ਕਣਕ ਦੀ ਫਸਲ ਤਬਾਹ ਹੋਈ, ਖਰਾਬ ਹੋਈ, ਇਹਦਾ 50,000 ਰੁਪਏ ਘੱਟੋ ਘੱਟ ਪ੍ਰਤੀ ਏਕੜ ਮੁਆਵਜ਼ਾ ਕਿਸਾਨਾਂ ਨੂੰ ਮਿਲਣਾ ਚਾਹੀਦਾ ਵਾ। ਔਰ ਇਹ ਜਿਹੜਾ ਮੁਆਵਜ਼ੇ ਦੀ ਮੈਂ ਗੱਲ ਕਰ ਰਿਹਾ, ਪਿਛਲੇ 3 ਸਾਲਾਂ ਤੋਂ ਲਗਾਤਾਰ ਮਾਲਵੇ ਦੀ ਧਰਤੀ ਤੇ ਔਰ ਸਾਡੇ ਸੁਲਤਾਨਪੁਰ ਜਦੋਂ ਹੜ੍ਹਾਂ ਵਾਲੀ ਪੋਜੀਸ਼ਨ ਆਈ, ਪਿੱਛੋਂ ਦਰਿਆਵਾਂ 'ਚ ਪਾਣੀ ਜ਼ਿਆਦਾ ਆ ਜਾਂਦਾ ਵਾ, ਦੁਆਬੇ 'ਚ ਵੀ ਔਰ ਮਾਝੇ 'ਚ ਵੀ ਔਰ ਮਾਲਵੇ ਦੇ ਵਿੱਚ ਵੀ ਪਿਛਲੇ 3 ਸਾਲਾਂ ਤੋਂ ਫਸਲਾਂ ਬਹੁਤ ਖਰਾਬ ਹੋਈਆਂ ਨੇ। ਖਾਸ ਔਰ ਮਾਲਵੇ ਦੇ ਵਿੱਚ ਕਪਾਹ ਦੀ ਫਸਲ ਬਹੁਤ ਖਰਾਬ ਹੋਈ, ਲੇਕਿਨ ਮੁਆਵਜ਼ਾ ਨਹੀਂ ਦਿੱਤਾ ਗਿਆ ਉਹਨਾਂ ਕਿਸਾਨਾਂ ਨੂੰ। ਐਵੇਂ ਹੀ ਇੱਕ ਕੋਝਾ ਮਜ਼ਾਕ ਕੀਤਾ ਗਿਆ ਮੁਆਵਜ਼ੇ ਦੇ ਨਾਮ ਤੇ, ਕਿਸੇ ਨੂੰ 7000 ਰੁਪਇਆ, ਕਿਸੇ ਨੂੰ 8000 ਰੁਪਇਆ। ਔਰ ਉਹਦੇ ਵਿੱਚ ਵੀ ਰੈਵਨਿਊ ਡਿਪਾਰਟਮੈਂਟ ਦੀ ਬਹੁਤ ਬੇਈਮਾਨੀ, ਠੱਗੀ ਠੋਰੀ, ਕਾਨੂੰਗੋ, ਪਟਵਾਰੀ ਤੇ ਤਹਿਸੀਲਦਾਰਾਂ ਨੇ ਮਿਲੀ ਭੁਗਤ ਕਰਕੇ ਜਿਨ੍ਹਾਂ ਦਾ ਮਤਲਬ ਜਿਹੜੇ ਪੈਸੇ ਅਦਾ ਕਰ ਦਿੰਦੇ ਨੇ ਉਹਨਾਂ ਨੂੰ ਮੁਆਵਜ਼ਾ ਮਿਲ ਜਾਂਦਾ, ਜਿਹੜੇ ਬਾਕੀ ਵਿਚਾਰੇ ਹੁੰਦੇ ਨੇ, ਅਸਲ ਕਿਸਾਨ ਹੱਕਦਾਰ ਨੇ, ਉਹਨਾਂ ਨੂੰ ਮੁਆਵਜ਼ਾ ਨਹੀਂ ਦਿੱਤਾ ਗਿਆ। ਇੱਥੇ ਇਹ ਵੀ ਇੱਕ ਕਹਿਣਾ ਬਹੁਤ ਜ਼ਰੂਰੀ ਆ ਕਿ ਆਪਾਂ ਅੱਜ ਕਿਹੜੀ 21ਵੀਂ ਸਦੀ 'ਚ ਰਹਿ ਰਹੇ ਆ। ਆਰਟੀਫਿਸ਼ੀਅਲ ਇੰਟੈਲੀਜੈਂਸ ਤੇ ਪਤਾ ਨਹੀਂ ਕਿਹੜੀ ਕਿਹੜੀ ਟੈਕਨੋਲੋਜੀਜ਼ ਆ ਚੁੱਕੀਆਂ ਨੇ। ਤੁਸੀਂ ਗਿਰਦਾਵਰੀਆਂ ਦੀ ਵੀ ਗੱਲ ਕਰਨੇ ਤਾਂ ਤੁਸੀਂ ਕੀ ਕਹਿੰਦੇ ਸੈਟੇਲਾਈਟ ਡਰੋਨਿੰਗ ਦੇ ਰਾਹੀਂ ਸਾਰਾ ਲਾਸ ਜਿਹੜਾ ਕੈਲਕੂਲੇਟ 24 ਘੰਟਿਆਂ 'ਚ ਪੰਜਾਬ ਦਾ ਕੀਤਾ ਜਾ ਸਕਦਾ। ਔਰ ਕ੍ਰੌਪ insurence, ਬੀਮਾ, ਇਹਦੀ ਕੋਈ ਪਾਲਿਸੀ ਕੋਈ ਵੀ ਸਰਕਾਰ ਨਹੀਂ ਬਣਾ ਸਕੀ। ਆਫਟਰ ਆਲ ਸਾਰੀ ਦੁਨੀਆ ਦੇ ਵਿੱਚ ਖੇਤੀ ਜਿਹੜੀ ਆ ਉਸ ਨੂੰ ਪ੍ਰੋਟੈਕਟ ਕੀਤਾ ਜਾਂਦਾ ਔਰ ਉਹਨੂੰ ਬਹੁਤ ਵੱਡੇ ਪੱਧਰ ਤੇ ਸਬਸਿਡਾਈਜ਼ ਕੀਤਾ ਜਾਂਦਾ, ਕਿਉਂਕਿ ਇਹ ਕੁੱਲ ਮਿਲਾ ਕੇ ਘਾਟੇ ਦਾ ਸੌਦਾ ਵਾ। ਔਰ ਇੱਥੇ ਕ੍ਰੌਪ insurence ਬੀਮੇ ਦਾ ਕੋਈ ਪ੍ਰੋਗਰਾਮ ਨਹੀਂ ਹੈ। ਇਹ ਸਰਕਾਰ ਨੂੰ ਵੀ ਐਗਰੀਕਲਚਰ ਪਾਲਿਸੀ ਦੇ ਤਹਿਤ ਇੱਕ ਠੋਸ insurence ਪਾਲਿਸੀ, ਜਿਹਦੇ ਚ ਹੋ ਸਕਦਾ ਮੈਚਿੰਗ ਹੋਵੇ ਕਿ ਕੁਝ ਹਿੱਸਾ ਪ੍ਰੀਮੀਅਮ ਦਾ ਕਿਸਾਨ ਦੇਣ ਤੇ ਬਾਕੀ ਦਾ ਵੱਡਾ ਹਿੱਸਾ ਜਿਹੜਾ ਪੰਜਾਬ ਸਰਕਾਰ ਉਹਨਾਂ ਦਾ ਪ੍ਰੀਮੀਅਮ ਭਰੇ, ਤਾਂ ਕਿ ਜਦੋਂ ਲੋੜ ਪਵੇ ਤਾਂ ਉਹਨਾਂ ਨੂੰ ਪੈਸਾ ਜਿਹੜਾ ਮਿਲ ਸਕੇ। ਇਸ ਦੇ ਨਾਲ ਨਾਲ ਮੇਰੇ ਵੀਰੋ, ਕਿਸਾਨ ਤੁਹਾਨੂੰ ਪਤਾ ਕਿ ਮੋਰਚਿਆਂ ਤੇ ਬੈਠੇ ਸੀਗੇ, ਉਹਨਾਂ ਦੇ ਮੋਰਚੇ ਖਦੇੜ ਦਿੱਤੇ ਗਏ, ਸਮਾਨ ਚੋਰੀ ਕਰ ਲਿਆ ਗਿਆ, ਟਰਾਲੀਆਂ ਅੱਜ ਤੱਕ ਨਹੀਂ ਲੱਭ ਰਹੀਆਂ, ਟਰਾਲੀ ਚੋਰ ਦਾ ਨਾਮ ਪੈ ਗਿਆ ਮੌਜੂਦਾ ਸਰਕਾਰ ਦਾ। ਤੇ ਦੋ ਤਿੰਨ ਦਿਨ ਪਹਿਲਾਂ ਮੈਂ ਸਪੀਕਰ ਦੀ ਗੱਲ ਸੁਣ ਰਿਹਾ ਸੀਗਾ, ਉਹ ਕਹਿ ਰਿਹਾ ਸੀਗਾ ਕੁਲਤਾਰ ਕਿ ਇਹ ਵਿਹਲੜ ਬੰਦੇ ਧਰਨਾ ਲਾਉਂਦੇ ਨੇ। ਇਹਦੀ ਜ਼ੁਬਾਨ ਦੇਖੋ ਤੁਸੀਂ। ਇਹਨਾਂ ਬੰਦਿਆਂ ਨੂੰ ਜਿਨ੍ਹਾਂ ਨੂੰ ਕਿਸਾਨ ਅੰਦੋਲਨ ਜਦੋਂ ਦਿੱਲੀਓਂ ਉੱਠਿਆ ਉਹਦੀ ਫੁੱਲ ਸਪੋਰਟ ਹੋਈ। ਸ਼ਾਇਦ ਡੱਲੇਵਾਲ ਸਾਹਿਬ ਮੈਂ ਦੇਖ ਰਿਹਾ ਉਹਦਾ ਜਵਾਬ ਦੇ ਰਹੇ ਸੀਗੇ ਕਿ ਕੁਲਤਾਰ ਤੈਨੂੰ ਸ਼ਰਮ ਆਉਣੀ ਚਾਹੀਦੀ ਆ, ਤੂੰ ਹੁਣ ਕਿਸਾਨਾਂ ਨੂੰ ਵਿਹਲੜ ਦੱਸਣ ਲੱਗ ਗਿਆ ਕਿ ਧਰਨੇ ਲਾਉਣ ਲੱਗ ਗਏ ਨੇ। ਔਰ ਇਹ ਆਪ ਪਾਰਟੀ ਜਿਹੜੀ ਆਮ ਆਦਮੀ ਆ, ਇਹ ਨਿਕਲੀ ਧਰਨਿਆਂ ਚੋਂ ਆ, ਮੁਜ਼ਾਹਰਿਆਂ ਚੋਂ ਆ, ਸੜਕਾਂ ਤੇ ਲਿਟ ਜਾਣਾ ਔਰ ਮਤਲਬ ਹਰ ਕਿਸਮ ਦਾ ਅੰਦੋਲਨ ਜਿਹੜਾ ਇਹਨਾਂ ਨੇ ਦਿੱਲੀ ਤੋਂ ਲੈ ਕੇ ਪੰਜਾਬ ਦੇ ਵਿੱਚ ਚਲਾਇਆ ਔਰ ਉਹਦਾ ਲਾਹਾ ਲੈ ਕੇ ਸਰਕਾਰ ਵਿੱਚ ਤਾਂ ਆ ਗਏ ਨੇ, ਤਾਂ ਹੁਣ ਦੂਜੇ ਅੰਦੋਲਨਕਾਰੀਆਂ ਨੂੰ ਟਿੱਚਰਾਂ ਕਰਦੇ ਨੇ ਕਿ ਵਿਹਲੜ ਨੇ। ਕੁਲਤਾਰ, ਤੈਨੂੰ ਇਸ ਸ਼ਬਦਾਵਲੀ ਵਾਸਤੇ ਸਮੂਹ ਕਿਸਾਨ ਜਥੇਬੰਦੀਆਂ ਤੇ ਪੰਜਾਬ ਦੇ ਸਮੂਹ ਕਿਸਾਨਾਂ ਤੋਂ ਮਾਫੀ ਮੰਗਣੀ ਚਾਹੀਦੀ ਆ। ਇਹ ਜਿਹੜਾ ਕਿਸਾਨ ਤਬਕਾ ਵਾ, ਇਹ ਕੋਈ ਵਿਹਲੜ ਨਹੀਂਗਾ। ਇਹ ਖੂਨ ਤੇ ਪਸੀਨੇ ਦੀ ਕਮਾਈ ਦੇ ਨਾਲ ਇਹ ਸਾਰੇ ਦੇਸ਼ ਭਾਰਤ ਦੇ ਅਨਾਜ ਦੇ ਭੰਡਾਰ ਨੂੰ ਭਰਨ ਵਾਲਾ, ਉਸ ਨੂੰ ਕੀ ਕਹਿੰਦੇ ਹੁੰਦੇ ਕਿ ਅਨਾਜ ਦਾ ਮਤਲਬ ਉਹਨੂੰ ਸੈਲਫ ਰਿਲਾਇੰਟ ਬਣਾਉਣ ਵਾਲਾ, ਤਾਂ ਕਿ ਇਸ ਦੇਸ਼ ਨੂੰ ਕਿਤੋਂ ਬਾਹਰੋਂ ਅਨਾਜ ਨਾ ਲੈਣਾ ਪਵੇ, ਉਹ ਪੰਜਾਬ ਦਾ ਕਿਸਾਨ ਆ। ਔਰ ਅੱਜ ਦਾ ਨਹੀਂ ਕਰ ਰਿਹਾ, ਕਈ ਦਹਾਕਿਆਂ ਦਾ ਕਰ ਰਿਹਾ ਤੇ ਆਪ ਮਰ ਰਿਹਾ ਵਾ ਤੇ ਆਪ ਹਤਾਸ਼ ਹੋ ਕੇ ਇਹਨਾਂ ਦੇ ਬੱਚੇ ਵਿਦੇਸ਼ਾਂ ਵਿੱਚ ਜਾ ਰਹੇ ਨੇ। ਸ਼ਰਮ ਆਉਣੀ ਚਾਹੀਦੀ ਤੁਹਾਨੂੰ, ਆਹ ਜਿਹੜਾ ਤੁਸੀਂ ਸ਼ਬਦ ਵਰਤੇ ਕਿ ਵਿਹਲੜ ਕਿਸਾਨ। ਮਾਫੀ ਜ਼ਰੂਰ ਮੰਗ। ਵਿਧਾਨ ਸਭਾ 'ਚ ਵੱਡੀਆਂ ਵੱਡੀਆਂ ਗੱਲਾਂ ਕਰਦਾ, ਗਲਤ ਗੱਲ ਆ। ਕਿਸਾਨਾਂ ਨੂੰ ਵਿਹਲੜ ਕਹਿਣਾ, ਇਹਨੂੰ ਮੈਂ ਸਖਤ ਸ਼ਬਦਾਂ ਤੇ ਇਹਦੀ ਆਲੋਚਨਾ ਕਰਦਾ। ਔਰ ਅੰਤ ਵਿੱਚ ਮੇਰੇ ਵੀਰੋ, ਉਮੀਦ ਕਰਦਾ ਕਿ ਪੰਜਾਬ ਸਰਕਾਰ ਕੇਵਲ ਮਤਲਬ ਮਜ਼ਾਕ ਨਹੀਂ ਕਰੇਗੀ, ਕੇਵਲ ਚੁਟਕਲੇ ਨਹੀਂ ਸੁਣਾਏਗਾ ਚੀਫ ਮਿਨਿਸਟਰ, ਕੇਵਲ ਭੰਗੜਾ ਨਹੀਂ ਪਾਏਗਾ। ਉਹਦਾ ਫਰਜ਼ ਹੈ ਕਿ ਪੰਜਾਬ ਦੇ ਵਿੱਚ ਜਦੋਂ ਔਖੀ ਘੜੀ ਆ ਕਿਸਾਨਾਂ ਦੇ ਉੱਤੇ, ਉਹਨਾਂ ਦੇ ਮਜਬੂਰੀ ਆ, ਉਹਨਾਂ ਨੂੰ ਬਣਦਾ ਢੁਕਵਾਂ ਮੁਆਵਜ਼ਾ। ਕਿਉਂਕਿ ਕੱਲ੍ਹ ਮੈਨੂੰ ਪਟਿਆਲੇ ਦੇ ਲਾਗੇ ਮੇਰੇ ਦੋਸਤ ਨੇ ਦਲਵਿੰਦਰ ਸਿੰਘ ਧੰਜੂ, ਸਨੌਰ ਹਲਕੇ ਚੋਂ ਗਏ, ਉਹਨਾਂ ਨੇ ਉਹਨਾਂ ਦੇ ਲਾਗੇ ਪਿੰਡ ਸਨੌਰ ਹਲਕੇ 'ਚ ਪੈਂਦਾ ਸੀਗਾ, ਉਹ ਕਹਿੰਦੇ ਕਿ ਬਹੁਤ ਗਰੀਬ ਪਰਿਵਾਰਾਂ ਨੇ ਜਿਨ੍ਹਾਂ ਨੇ ਠੇਕੇ ਤੇ ਜ਼ਮੀਨ ਲਈ ਹੋਈ ਸੀਗੀ, ਜਿਨ੍ਹਾਂ ਦਾ ਤੁਸੀਂ ਅੰਦਾਜ਼ਾ ਲਾ ਲਓ ਕਿ ਮਾਲਵੇ 'ਚ 70, 75, 80 ਹਜ਼ਾਰ ਰੁਪਏ ਕਿੱਲੇ ਦਾ ਠੇਕਾ ਚੱਲਦਾ। ਉਹ ਕਹਿੰਦੇ ਠੇਕੇ ਤੇ ਜ਼ਮੀਨ ਵਾਹੁਣ ਵਾਲੇ ਗਰੀਬ ਕਿਸਾਨਾਂ ਦੇ 100% ਲਾਸ ਹੋ ਗਿਆ। ਉਹਨਾਂ ਨੇ ਥੋੜ੍ਹੇ ਕੁਝ ਪੈਸੇ ਇਕੱਠੇ ਕਰਕੇ ਆਪਣੇ ਕੋਲੋਂ ਦਿੱਤੇ। ਇੱਕ ਮੈਂ NRIs ਨੂੰ ਅਪੀਲ ਕਰੂੰਗਾ, ਪੰਜਾਬ ਦੇ ਵੀ ਉਹਨਾਂ ਲੋਕਾਂ ਨੂੰ ਜਿਨ੍ਹਾਂ ਦਾ ਸਰਦਾ ਪੁੱਜਦਾ ਵਾ, ਕਿ ਆਪਣੇ ਆਪਣੇ ਕਨਸਟੀਟੂਐਂਸੀ ਵਿੱਚ ਨਿਗਾਹ ਮਾਰੋ, ਜਿੱਥੇ ਜਿੱਥੇ ਤੁਹਾਡਾ ਕੋਈ ਨੁਕਸਾਨ ਹੋਇਆ, ਕਿਉਂਕਿ ਗਵਰਨਮੈਂਟ ਤਾਂ ਮੈਨੂੰ ਲੱਗਦਾ ਵਾ ਕਿ ਪਤਾ ਨਹੀਂ ਕਦੋਂ ਜਾਗੇਗੀ ਤੇ ਕਿਹੜਾ ਮੁਆਵਜ਼ਾ ਦੇਵੇਗੀ, ਇਹਦੇ ਤੋਂ ਕੋਈ ਬਹੁਤੀ ਜ਼ਿਆਦਾ ਉਮੀਦ ਨਹੀਂਗੀ। ਤੇ NRIs ਨੂੰ ਮੇਰੀ ਇਹ ਬੇਨਤੀ ਆ, ਜਾਂ ਜਿਹੜੇ NGOs ਚਲਾਉਂਦੇ ਨੇ ਪੰਜਾਬ ਦੇ ਵਿੱਚ, ਕਿ ਇਹਨਾਂ ਕਿਸਾਨਾਂ ਤੱਕ ਪਹੁੰਚ ਕਰਕੇ ਜਿੰਨੀ ਵੀ ਮਦਦ ਕਰ ਸਕਦੇ ਹੋ ਜ਼ਰੂਰ ਕਰਨਾ। ਤੇ ਮੈਂ ਇੱਕ ਅੱਧੇ ਦਿਨ ਚ, ਮੋਸਟ ਲਾਈਕਲੀ ਕੱਲ੍ਹ ਨੂੰ, ਕੋਟਕਪੂਰਾ ਔਰ ਜੈਤੋ ਹਲਕਾ ਔਰ ਜਿੱਥੇ ਕਿਤੇ ਪ੍ਰਭਾਵਿਤ ਨੇ, ਜਿੱਥੇ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ ਕਣਕ ਦਾ, ਕਣਕ ਦੀ ਫਸਲ ਦਾ, ਬੇਮੌਸਮੀ ਕਰਕੇ ਤੇ ਅੱਗ ਕਰਕੇ, ਮੈਂ ਉੱਥੇ ਪਹੁੰਚਣ ਦੀ ਪੂਰੀ ਕੋਸ਼ਿਸ਼ ਕਰੂੰਗਾ। ਮੇਰਾ ਆਪਣੀ ਜ਼ਿੰਮੇਵਾਰੀ ਆ ਔਰ ਮੈਂ ਆਪਣੀ ਕਨਸਟੀਟੂਐਂਸੀ ਵਿੱਚ ਵੀ ਜਾਊਂਗਾ, ਜਿੱਥੇ ਭੁਲੱਥ ਵਿੱਚ, ਤਲਵਾੜਾ ਤੇ ਰਾਏਪੁਰ ਅਰਾਈਆਂ ਦੇ ਮੰਡ ਵਿੱਚ ਨੁਕਸਾਨ ਹੈ, ਉੱਥੇ ਵੀ ਪਹੁੰਚ ਕੇ ਉਹਨਾਂ ਦੀ ਗੱਲ ਜ਼ਰੂਰ ਚੱਕਾਂਗੇ। ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।